ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਬਾਈ ਭਿੰਦਰ ਵਾਲਾ ਪਹੁੰਚ ਚੁੱਕੇ ਜੀ ਅੱਜ। ਵੇਖੋ, ਪਿਛਲੀ ਵੀਡੀਓ ਬਣਾਈ ਸੀ ਬਾਈ ਇਹਨਾਂ ਤੇ ਮਾਲ ਫਟਾਫਟ ਬਸ ਐਂ ਹੀ ਗਿਆ, ਠੀਕ ਹੈ। ਤੇ ਅੱਜ ਵੀ ਵੇਖੋ ਪੰਜ ਛੇ ਲੱਖ ਪਸ਼ੂ ਸੇਲ ਆ, ਨਾਲ ਗਾਵਾਂ ਵੀ ਹੈਗੀਆਂ। ਤੇ ਤੁਹਾਨੂੰ ਪਤਾ ਜਿੱਥੇ ਬੱਲੂ ਹੋਣ ਤੇ ਉੱਥੇ ਫਿਰ ਮਾਲ ਕਿਵੇਂ ਵੀਰ ਜੀ, ਤੇ ਮਾਲ ਤੁਹਾਨੂੰ ਪਤਾ ਵੇਖਦਾ ਬਾਅਦ ਤੇ ਆਪ ਪਹਿਲੋਂ ਜਾਂਦਾ, ਉਹ ਕੰਮ ਬਣਾ ਖੜਾ ਇਹਨਾਂ ਦਾ।
ਬੱਲੂ ਗਾਈਆਂ ਠਾ ਲਿਆ ਆ ਲਾ ਲਗਾ।
ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾ? ਵਧੀਆ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜੇ Sandeep dairy farm ਤੇ ਵੇਂਦੇ ਆ, ਇੰਸਟਾ ਤੇ ਵੀਡੀਓ ਵੇਂਦੇ ਆ, ਸਾਡੇ ਵੱਲੋਂ ਸਾਰਿਆਂ ਨੂੰ ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਪਹਿਲੀ ਤੇ ਗੱਲ ਵੀ ਹੱਥ ਜੋੜ ਕੇ ਮਾਫੀ, ਫੋਨ ਹੀ ਬੰਦ ਰਿਹਾ ਦੋ ਦਿਨ, ਚੁੱਕਿਆ ਨਹੀਂ ਗਿਆ।
ਬੱਲੂ ਸਾਹਿਬ।
ਇੰਨਾ ਜ਼ਿਆਦਾ ਵੀਰਾਂ ਦਾ ਮੈਨੂੰ ਫੋਨ ਆਇਆ ਅੱਜ ਵੀਡੀਓ ਜੀ ਕਿ ਮੈਨੂੰ ਫੋਨ ਬੰਦ ਕਰਨਾ ਪਿਆ ਅੱਧੇ ਅੱਧੇ ਘੰਟੇ ਬਾਅਦ।
ਆ ਜਾ ਬੱਲੂ, ਕਿਵੇਂ ਆ? ਠੀਕ ਆ,
ਹੋਰ ਸੁਣਾਓ ਭਾਜੀ?
ਤੇ
ਹੋਰ ਸੁਣਾਓ?
ਬਸ ਠੀਕ ਠਾਕ ਭਾਜੀ।
ਹੁਣ ਬੱਲੂ ਵੀ ਆ ਗਿਆ।
ਹਾਂਜੀ ਹਾਂਜੀ
ਹੋਰ ਸੁਣਾਓ ਤੁਸੀਂ ਠੀਕ ਠਾਕ?
ਬਸ ਠੀਕ ਹੈ, ਹੋਰ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ, ਮਿਹਰ ਮਾਲਕ ਦੀ।
ਕਈਆਂ ਭੈਣ ਭਰਾ ਨੂੰ ਪਤਾ ਨਹੀਂ ਲੱਗਦਾ, ਕਈ ਵਾਰ ਇਹ ਹੁੰਦਾ ਕਿ ਮਤਲਬ ਕਿ ਸ਼ੋਰਟਸ ਤੇ ਪਸ਼ੂ ਵੇਖ ਜਾਂਦਾ ਹਨਾ।
ਹਾਂਜੀ ਹਾਂਜੀ ਵੀਰ ਜੀ।
ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਉਹ ਇਕੱਲਾ YouTube ਤਾਂ ਹੈ ਨਹੀਂ, ਚਾਰ ਚਾਰ ਪੰਜ ਪੰਜ ਦਾ ਐਪ ਆ।
ਬਸ ਬਸ ਬਸ। ਹਾਂਜੀ
ਹਾਂਜੀ, ਐ ਬਾਕੀ ਗੱਲ ਸਹੀ ਆ।
ਸਿੱਧੀ ਗੱਲ ਦੱਸੀਏ, ਇੱਧਰ ਫੇਸਬੁੱਕ ਤੇ ਸਹੀ, ਫੇਸਬੁੱਕ ਇੰਸਟਾਗ੍ਰਾਮ ਸਹੀ ਕਿ ਨਹੀਂ ਜੀ?
ਭਾਜੀ, ਉਹ ਆਪਾਂ ਛੇ ਵਜੇ ਸਵੇਰੇ ਵੀਡੀਓ ਪਈ ਆ, ਛੇ ਪੰਜਾਹ ਦੇ ਮਾਲ ਵੇਚ ਗਿਆ ਸੀਗਾ ਉਹ, ਸੱਤ ਪਸ਼ੂ ਛੇ ਪੰਜਾਹ ਦੇ ਵੇਚ ਗਏ।
ਹਾਂਜੀ, ਹਾਂ,
ਚਾਰ ਦਿਨ ਹੋ ਗਏ ਅੱਜ ਇੰਨੇ ਝੂਠ ਮਾਰਨ ਵਾਲੇ ਕੰਮ ਹੋ ਗਿਆ ਵਾ ਭਾਜੀ, ਫੋਨ ਖੁੱਲਦੇ ਮਗਰੋਂ ਆ ਤੇ ਫੋਨ ਦੀ ਲਾਈਨ ਹੀ ਲੱਗੀ ਜਾਂਦੀ ਆ, ਹੁਣ ਚੁੱਕਣਾ ਪੈਂਦਾ ਵਾ ਫੋਨ।
ਚੱਕਣਾ ਹੈ।
ਫੋਨ ਵੀ ਆਪਣਾ ਪਰਸੋਂ ਖਰਾਬ ਹੋ ਗਿਆ, ਗਰਮ ਹੋ ਕੇ ਬਣਾ ਕੇ ਲਿਆਂਦਾ, ਫੋਨ ਵੀ ਖਰਾਬ ਹੋ ਗਿਆ।
ਸੰ- Sandeep dairy farm ਤੇ ਬਹੁਤ ਜੈ ਜੈਕਾਰ ਹੋਣ ਡਈ ਆ ਭਾਜੀ।
ਮੈਂ ਨਾ ਨਜ਼ਾਰੇ ਵੱਜੇ ਗਏ,
Sandeep dairy farm ਤੇ ਪੂਰੀ ਜੈ ਜੈਕਾਰ ਹੋਣ ਡਈ ਆ ਭਾਜੀ।
ਚਲੋ ਚਲੋ ਵਧੀਆ,
ਝੋਟੀਆਂ ਨੇ ਪਾਰ ਧੁੰਮਾਂ ਪਾਤੀਆਂ ਉਹਨਾਂ ਨੂੰ।
ਘੱਟੋ ਘੱਟ ਵੀ ਤੇ ਇਹ ਗੱਲ ਹੈਗੀ ਆ, ਢਾਈ ਸੌ ਫੋਨ ਘੱਟੋ ਘੱਟ ਗੱਡੀ ਦੇ ਵਿੱਚ ਮੈਂ ਸੁਣਿਆ ਆ ਬੰਦਿਆਂ ਦਾ।
ਬੱਲੇ ਬੱਲੇ ਬੱਲੇ।
ਹਾਂਜੀ, ਬਹੁਤ ਜ਼ਿਆਦਾ।
ਅੱਛਾ
ਤੇ ਪਰ ਇਹ ਗੱਲ ਹੈਗੀ ਆ ਵੀਰ ਦਾ ਬਹੁਤ ਬਹੁਤ ਜਾਇਜ਼ ਤੂੰ ਕਰਾਤੀ ਆ, ਪਰ ਜਿਹੜਾ ਮਾਲ ਆ ਤੇ ਇਦਾਂ ਗਿਆ ਵੀ ਟਿਕਟਾਂ ਨੂੰ ਗਿਆ ਤੇ
ਚਲੋ, ਐ ਐ
ਸੰਦੀਪ ਭਾਅ ਬੜਾ ਚੰਗਾ
ਜ- ਹਾਂ।
ਪਤਾ ਗੱਲ ਕੀ ਹੈ ਭਿੰਦਰ ਜੀ, ਉਹੀ ਗੱਲ ਫਿਰ ਆ ਗਿਆ, ਜਦੋਂ ਆਪਾਂ ਜੋ ਕੰਮ ਸਹੀ ਕਰਦੇ ਨਾ ਤੇ ਫੇਰ ਹੀ ਕੰਮ ਆਪਣਾ ਚੱਲਦਾ ਹਨਾ।
ਹਾਂਜੀ।
ਹਾਂਜੀ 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 ਹਾਂਜੀ।
ਠੀਕ ਆ,
ਤੇ ਬਾਕੀ ਵੀ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ
ਕੰਬਲ ਉੜੀ ਦੇ
ਨਹੀਂ, ਉਹ ਬ- ਬੱਚੇ ਲਾਉਣ ਆਏ ਗਏ।
Sandeep dairy farm ਤੇ ਜਿੱਦਾਂ ਮਰਜ਼ੀ ਵੀਡੀਓ ਵੇਖਿਆ ਕਰੋ, ਨ- ਨਜ਼ਾਰੇ ਲਿਆ ਕਰੋ ਪੂਰੇ ਪੂਰੇ, ਭੰਗੜੇ ਸ਼ੰਗੜੇ ਪੂਰੇ ਪੈਂਦੇ ਆ।
ਹਾਂ, ਪੂਰੇ ਭੰਗੜੇ ਨਾ ਹਨਾ।
ਹਾਂਜੀ ਹਾਂਜੀ। ਮਾਲ ਆਪਣੇ ਨੂੰ ਵੀਰ ਜੀ ਕੋਸ਼ਿਸ਼ ਕਰਕੇ ਲਿਆਈਦਾ ਵੀ ਚੰਗਾ ਹੋਵੇ ਤੇ ਭਾਅ ਪੜਤੇ ਦਾ ਹੋਵੇ, ਠੀਕ ਆ ਨਾ?
ਚੰਗਾ, ਬਿਲਕੁਲ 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 ਬਿਲਕੁਲ।
ਤੇ ਇਹ ਆ ਵੀ ਸਾਰੇ ਵੀਰਾਂ ਨੂੰ ਦਈਏ ਤੇ ਚੰਗਾ ਮਾਲ ਜਾਵੇ। ਤੇ ਚਲੋ ਸਾਡੇ ਨਾਲ ਵੀ ਧੋਖੇ ਧਾਖੇ ਹੋ ਜਾਂਦੇ।
ਹਾਂ ਹਾਂ,
ਸਾਨੂੰ ਪਰਸੋਂ ਐਸਾ ਇੱਕ ਬੰਦਾ ਕੰਮ ਕਰ ਗਿਆ ਸਾਡੇ ਨਾਲ, ਅਸੀਂ ਯਕੀਨ ਕਰਕੇ ਉਹਨੂੰ ਮਹੀਆਂ ਦਿੱਤੀਆਂ, ਉਹਨੇ ਗਾਵਾਂ ਦੇ ਦਿੱਤੀਆਂ, ਪੰਦਰਾਂ ਹਜ਼ਾਰ ਰੁਪਈਆ ਗਾਂ ਘਟ ਗਈ ਆਣ ਕੇ, ਦੱਸਿਆ ਕੁਝ ਤੇ ਨਿਕਲਿਆ ਕੁਝ, ਤੇ ਮੁੜ ਕੇ ਕਿਹਾ ਇਹ ਬਾਅਦ ਚ ਕਰ ਲਾਂਗੇ ਦੂਜੀਆਂ 'ਚ।
ਅੱਛਾ,
ਯਾਰ ਦੂਜੀਆਂ 'ਚ ਕਿਹਨੇ ਵੇਖਿਆ ਹੈ, ਅਸੀਂ ਅੱਜ ਯਕੀਨ ਕਰਕੇ ਦਿੱਤੀਆਂ। ਹੁਣ ਸਾਡੇ ਕੋਲ ਅੱਜ ਮਹੀਆਂ ਸੀ ਸੰਦੀਪ ਚਾਰ, ਪਰ ਅਸੀਂ ਤਿੰਨ ਮਹੀਆਂ ਪਾਉਣੀਆਂ।
ਹੂੰ, ਹਾਂ,
ਸਾਡੀ ਮਹੀਂ ਸਾਢੇ ਪਚਾਸੀ ਹਜ਼ਾਰ ਦੀ ਲਈ ਆ, ਖਰਾਬ ਹੋ ਗਈ ਆ।
ਅੱਛਾ,
ਪਰਸੋਂ ਦੀ ਮਹੀਂ ਸੂਈ ਆ, ਸਾੜੂ ਮਾਰ ਗਿਆ ਥਣ ਸਾਰੇ ਦਾ ਸਾਰਾ ਹੀ। ਪਤਾ ਨਹੀਂ ਸਾਡੀ ਕਿਸਮਤ ਚੱਲੇ, ਜੇ ਨਾ ਚੱਲੀ ਤੇ ਫਿਰ ਪੰਤਾਲੀ ਹਜ਼ਾਰ ਦੀ ਆ, ਜੇ ਚੱਲ ਗਿਆ ਤੇ ਫਿਰ ਬਰਾਬਰ ਵੇਚ ਜੂਗੀ।
ਹੂੰ,
ਪਰ ਆਪਾਂ ਵੀਡੀਓ 'ਚ ਮਹੀਂ ਪਾ ਕੇ ਨਹੀਂ ਕਿਸੇ ਨੂੰ ਦਿੰਦੇ, ਸੈੱਟ ਕਰਕੇ ਦਵਾਂਗੇ।
ਚਲੋ ਚਲੋ, ਕੋਈ ਗੱਲ ਹੋ ਜੂ ਸਾਡੇ ਕੋਈ ਨੀ।
ਅੱਜ ਮਹੀਆਂ ਬਹੁਤ ਹੀ ਜ਼ਿਆਦਾ ਸੰਦੀਪ ਚੰਗੀਆਂ ਨੇ, ਜ਼ਿਆਦਾ ਚੰਗੀਆਂ ਜਿਨ੍ਹਾਂ ਨੂੰ ਕਹਿੰਦੇ ਆ ਨਾ, ਉਹ ਝੋਟੀਆਂ ਵਾ।
ਠੀਕ ਆ, ਆ ਜਾਓ ਫਿਰ। ਇਹ ਗੱਭਣ ਸੂਈ ਹੈ ਜੀ?
ਇਹ ਕੱਟੀ ਸੰਦੀਪ ਸਿੰਘ ਪਿਓਰ ਨੀਲੀ ਰਾਵੀ ਦੀ ਆ ਮਗਰ ਮੱਝ ਦੀ ਵੇਖ ਬੱਚਾ ਮੈਂ ਨੇ ਵੇਖ ਕਿਦਾਂ ਦਾ ਦੇਤਾ ਤੇ ਨਿਸ਼ਾਨੀਆਂ ਵੇਖ ਕੱਟੀ ਨੂੰ ਪੂਰੀਆਂ ਵੇਖ।
ਅੱਛਾ, ਵਾਹ, ਵੇਖ ਲਓ ਕੱਟੀ ਹਨਾ ਕਿਹੋ ਜਿਹੀ ਆ ਗਈ।
ਹਾਂ,
ਹਾਂ,
ਤਾਜ਼ਾ ਬਿਲਕੁਲ ਬੱਚਾ ਵਾ, ਕਿਉਂ ਮੁੜ ਕੇ ਦੋਹਰੇ ਬੱਚੇ ਵਿਖਾਲੇ ਨਹੀਂ ਜਾਂਦੇ, ਨਾਲੋਂ ਨਾਲ ਵਿਖਾ ਲਓ।
ਨਹੀਂ ਬਿਲਕੁਲ ਬਿਲਕੁਲ। ਹਾਂਜੀ,
ਤੇ ਝੋਟੀ ਆਪਣੀ ਸੂਈ ਨੂੰ ਇਹਨੂੰ ਅੱਜ ਚੌਥਾ ਪੰਜਵਾਂ ਡੰਗ ਹੋ ਗਿਆ ਵਾ। ਖੋਲ ਬੱਲੂ।
ਖੋਲੋ। ਕਿੰਨਾ ਦੁੱਧ ਜੀ?
ਦੁੱਧ ਵੱਧ ਵਾ ਝੋਟੀ ਥੱਲੇ, ਤੁਸੀਂ ਦਸ ਕਿਲੋ ਕਰਕੇ ਲੈ ਕੇ ਜਾਓ, ਦੋ ਕਿਲੋ ਗਾੜ ਵਾ ਝੋਟੀ ਦੀ।
ਚਲੋ ਠੀਕ ਆ।
ਹਾਂਜੀ, ਬਿਲਕੁਲ ਤਾਜੀ ਝੋਟੀ ਸੂਈ ਆ।
ਲਓ ਜੀ, ਵੇਖੋ ਕਰਾਂ ਦੀ ਬਿਲਕੁਲ ਤਾਜੀ ਤੇ ਸਿੰਗ ਵੇਖੋ ਕਰਾਂ ਝੋਟੀ ਦਾ।
ਤੇਰਾ ਇਹਨੂੰ।
ਵੇ ਆ ਬਾਹਰ ਨੂੰ ਖੜਾ, ਕੋਈ ਧੁੱਪ ਨਹੀਂ ਤੇ ਨਹੀਂ।
ਕੋਈ ਝੋਟੀ ਕਹਿਣ ਨੂੰ ਭਾਜੀ ਇਹ ਕੋਈ ਨਹੀਂਗਾ, ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਆ।
ਠੀਕ ਆ, ਨਹੀਂ ਚੰਗੀ ਆ,
ਹਾਂਜੀ,
ਚੰਗੀ ਆ, ਚੰਗੀ ਆ। ਬਸ ਇੱਥੇ ਘੁਮਾਣਾ ਬੱਲੂ, ਇੱਥੇ ਘੁਮਾਲਾ, ਇੱਥੇ ਘੁਮਾਲਾ, ਬੜਾ ਲੰਮੀ ਨਹੀਂ ਲੈ ਗਈ। ਅਰੇ ਕੁੱਤੇ ਉਹ
ਉਹ ਭਾਜੀ ਝੋਟੀ ਦੀ ਚਵਾਈ ਬਹੁਤ ਚੰਗੀ ਭਾਜੀ ਭਾਜੀ।
ਕੁੱਤੇ ਕਿਤੇ ਆਏ ਨੇ, ਕੀ ਫਾਇਦਾ ਹੋਵੇ ਤੁਰੇ ਫਿਰਦੇ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ। ਤੇ ਚਵਾਈ ਭਾਜੀ ਬਹੁਤ ਸਾਫ ਤੇ ਕੱਟੀ ਮਗਰ ਬਹੁਤ ਸਪੈਸ਼ਲ ਪੀਸ ਦੇ।
ਹਾਂ,
ਵੇਖੋ
ਬੰਨ ਅੰਦਰ।
ਮੰਨੋ ਮੰਨੋ ਮੰਨੋ।
ਝੋਟੀ ਭਾਜੀ ਬਹੁਤ ਜ਼ਿਆਦਾ ਚੰਗੀ ਆ। ਜਿੱਦਾਂ ਦਾ ਪਸ਼ੂ ਆ ਭਾਜੀ ਰੇਟ ਉਦਾਂ ਦਾ ਲੱਗਣਾ, ਠੀਕ ਆ ਨਾ?
ਉਹ ਉਹ ਹੋ ਜਾ, ਹੋ ਜਾ ਭਾਈ ਜੀ, ਹੋ ਜਾ ਬਿਲਕੁਲ।
ਤੇ ਦੋ ਕਿਲੋ ਮਹੀਂ ਦੀ ਗਾੜੀ ਆ, ਭੂਰ ਛਟਾ ਕੋਈ ਨਹੀਂਗਾ। ਦਸ ਕਿਲੋ ਇੱਟ ਵਰਗਾ ਕੰਡੇ ਵਾਲਾ ਹੁਣ ਦੁੱਧ ਵਾ, ਵੱਧ ਹੋਊਗਾ ਘਟਦਾ ਨਹੀਂ। ਤੇਰਾਂ ਦੇ ਦੇ, ਚੌਦਾਂ ਦੇ ਦੇ, ਬਾਰਾਂ ਦੇ ਦੇ। ਇਹਨੂੰ ਬਾਰਾਂ ਤੇਰਾਂ ਕਿਲੋ ਦੁੱਧ, ਚੌਦਾਂ ਕੁਝ ਨਹੀਂ ਆਂਦਾ, ਦਸ ਤੋਂ ਪਾਰ ਚੱਲਣ ਡਈ ਆ।
ਥਣਾ ਦੇ ਨਾਲ ਦੀ ਭਾਜੀ ਫੁੱਲ ਗਰੰਟੀ ਹੈ ਜੀ ਆਪਣੀ।
ਫੁੱਲ ਗਰੰਟੀ, ਕੋਈ ਭੂਰ ਛਟਾ ਨਹੀਂਗਾ। ਝੋਟੀ ਦੇ ਦਾਂਗੇ ਆਪਾਂ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ
ਹਾਂਜੀ, ਪੂਰੇ ਲੱਖ ਦੀ ਭਾਈ ਦੇ ਦਾਂਗੇ।
ਲੱਖ ਦੀ ਕਿੰਨਾ ਆਪੀ?
ਹਾਂਜੀ, ਚਲੋ ਪਚਾਨਵੇਂ ਦੀ ਦੇ ਦਾਂਗੇ।
ਚਲੋ ਠੀਕ ਆ ਪਿੰਦਾ ਜੀ,
ਹਾਂ
ਹਾਂਜੀ ਹਾਂਜੀ
ਓਕੇ ਆ।
ਹਾਂ ਠੀਕ ਹੈ।
ਵੇਖ ਲਓ ਭਾਜੀ, ਓਕੇ ਦੇ ਦਾਂਗੇ ਝੋਟੀ।
ਲਓ ਪਚਾਨਵੇਂ ਹਜ਼ਾਰ। ਚਲੋ ਆ ਜਾਓ ਫਿਰ, ਇੱਧਰ ਆ ਜਾਓ।
ਹਾਂਜੀ,
ਠੀਕ ਆ। ਆਹਾ,
ਇਹ ਭਾਜੀ ਅੱਜ ਹੀ ਮਹੀਂ ਸੂਈ ਰਾਤ ਦੀ।
ਅੱਜ ਹੀ ਰਾਤ ਦੀ ਸੂਈ ਹੈ।
ਹਾਂਜੀ, ਲੱਤ ਵੇਖ ਲਓ ਮੈਂ ਦਾ ਕਿੰਨਾ ਵਾ,
ਠੀਕ ਆ। ਤੇ ਵੱਡੀ ਝੋਟੀ ਜੇ ਵੀ ਵੇਖੋ।
ਵੱਡੀ ਝੋਟੀ ਵੇਖੋ।
ਜਾਂ ਕੱਢ ਕੇ ਵਿਖਾ ਕੇ ਲਿਆ।
ਲਓ
ਬੋਲਾ ਭਾਜੀ ਹੋਊਗਾ ਮਹੀਂ ਦੇ ਥੱਲੇ ਕੋਈ ਪੰਦਰਾਂ ਕਿਲੋ ਵਾਲੀ ਮਹੀਂ ਆ ਭਾਜੀ। ਵੇਖੋ ਮੈਂ ਦਾ ਲੇਵਾ ਵੇਖੋ, ਮਹੀਆਂ ਪਸਮੀਆਂ ਨਹੀਂ ਕੋਈ ਮਹੀਆਂ, ਗੱਲ ਨਹੀਂ ਬਾਤ ਨਹੀਂ।
ਠੀਕ ਆ।
ਅੱਗੇ ਇੱਕ ਖਰਾਬ ਥੋੜਾ ਕਰਨੀਆਂ ਮਹੀਆਂ ਬੋਲੇ ਦੇ।
ਹਾਂ, ਨਹੀਂ ਨਹੀਂ, ਠੀਕ ਠੀਕ ਹੈ, ਠੀਕ ਹੈ। ਇਹ ਵੀ ਦੇਖੋ, ਭਲਾ ਹੀ ਥੋੜੇ ਬਹੁਤੀਆਂ।
ਹਾਂਜੀ ਹਾਂਜੀ, ਭਲਾ ਮਾੜੀ ਮੋਟੀ ਹੈਗੀਆਂ ਤੁਹਾਨੂੰ ਪਤਾ।
ਠੀਕ ਆ। ਆ
ਅੱਜ ਸਵੇ ਸਵੇਰ ਦੀ ਮੈਂ ਸੂਈ ਭਲਾ ਤੇ ਭਾਜੀ ਤੈਨੂੰ ਪਤਾ ਮਾੜੀ ਮੋਟੀ ਪੈਣੀਆਂ ਨੇ।
ਕਿਉਂਕਿ ਜਿਹੜੀਆਂ ਮਹੀਆਂ ਭਾਜੀ ਬੋਲੇ ਤੇ ਬੋਲੇ ਤੇ ਮਹੀਆਂ ਡੱਕੀਆਂ ਡੁੱਕੀਆਂ ਪਾਈਆਂ ਨਾ, ਮਹੀਆਂ ਹੁੰਦੀਆਂ ਖਰਾਬ,
ਹਾਂ ਹਾਂ
ਨਾਲੇ
ਬਿਲਕੁਲ।
ਸਾੜੂ ਲਾ ਜਾਂਦੀਆਂ ਮਹੀਆਂ, ਮੁੜ ਕੇ ਰੁਕ ਨਹੀਂ ਆਉਂਦੀਆਂ।
ਕੱਦ ਕੱਦ ਵਜਨ ਬੜਾ ਭਾਜੀ ਥਾਣੇ
ਹੂੰ,
ਵੇਖੋ ਪਤਾ ਨਹੀਂ ਅੱਜ ਵਿਕਣੀ ਸਵੇਰੇ ਵਿਕਣੀ ਆ, ਸਾਡੀ ਤੇ ਰਕਮ ਖਰਾਬ ਹੋ ਜੂ। ਅੱਗੇ ਇੱਕ ਮੈਂ ਕੁੜੀ ਆ ਵੀ ਸਾੜੂ ਲਾ ਗਈ ਆ, ਪਚਾਸੀ ਹਜ਼ਾਰ ਪੰਜ ਸੌ ਦੀ ਮੈਂ ਲਈ ਆ।
ਹੋ ਜਾਣੀ, ਸਹੀ ਗੱਲ ਹੈ। ਨਹੀਂ ਨਹੀਂ, ਹੋ ਜਾਣੀ ਬਾਈ ਜੀ।
ਤੇ ਵੇਖੋ ਭਾਜੀ ਕਿੱਡੀ ਵੱਡੀ ਮੈਂ ਆ, ਰਾਤ ਦੀ ਮਹੀਂ ਸੂਈ ਆ।
ਮੈਂ ਠੀਕ ਆ,
ਇਹ ਮੈਂ ਨੇ ਨਾ ਵਿਆਹ ਕਰਨਾ ਹੀ ਕਰ ਲੈਂਦੇ ਹੋਏ। ਦੁੱਧ ਭਾਜੀ ਮਹੀਂ ਤੇਰਾਂ ਚੌਦਾਂ ਕਿਲੋ ਪਾ ਜੂਗੀ। ਅੱਛਾ, ਇੱਕ ਇੱਕ ਖੂਬੀ ਹੋਰ ਹੈਗੀ ਜੋ ਪਹਿਲਾਂ ਦੱਸ ਦਈਏ, ਜਿਹੜਾ ਮੁੜ ਕੇ ਕਿਸੇ ਕੋਲ ਲਾਮਾ ਲੈਣਾ ਵਾ ਉਹ ਮਾੜਾ ਵਾ।
ਠੀਕ ਆ। ਹਾਂਜੀ।
ਬੋਲਾ ਹੀ ਮਹੀਂ ਦੇ ਥੱਲੇ ਸਟਾਰਟਿੰਗ ਦਸ ਕਿਲੋ ਤੁਰੀ ਜਾਂਦੀ ਆ। ਰਾਤੀ ਵੀ ਚੰਗੀ ਬਾਲਟੀ ਦੁੱਧ ਦੀ ਚੋਈ ਤੇ ਬਾਲਟੀ ਦੁੱਧ ਦੀ ਸਵੇਰੇ ਚੋਈ ਆ।
ਹੂੰ
ਇਹ ਮੈਂ ਹੀ ਲਈ ਆ ਦੁੱਧ ਹੀ ਬੰਦੇ ਕੋਲ, ਨਾਲ ਇਹਨੂੰ ਮਾੜਾ ਜਿਹਾ ਭਾੜਾ ਪਾ ਦੇਣਾ, ਬੱਚਾ ਠਾ ਲਓ, ਵਿਖਾਲ ਕਿੱਲਾ ਬੱਚਾ,
ਹੂੰ ਹੂੰ ਹੂੰ।
ਆ ਨਾੜੂ ਦਾ।
ਤੇ ਉਸੇ ਵੇਲੇ ਬੱਚੇ ਭਾੜੇ ਨਾਲ ਭਾੜਾ ਲੈਂਦੀ ਹੈ ਨਾਲ ਉਹਨਾਂ ਗਜਾਈਆਂ।
ਅੱਛਾ, ਠੀਕ।
ਇਦਾਂ ਵਾ ਵੀ ਜਦੋਂ ਬੱਚਾ ਬੁੱਚਾ ਮਰ ਜੇ ਤਾਂ ਠਾਂ ਜੇ ਮਹੀਂ ਨੂੰ ਕੋਈ ਡੌੜ ਨਹੀਂ, ਇਦਾਂ ਨਾਲੇ ਸੁੱਟ ਕੇ ਪਹਾੜਾ ਬੱਚਾ ਦਾ ਲਾ ਦੇਣਾ, ਉਸ ਲਈ ਮੈਂ ਪਸਮੂਗੀ।
ਨਹੀਂ, ਹਾਂ।
ਤੇ ਰਾਤੀ ਕੱਲ ਦੀ ਇਹ ਸੂਈ ਆ ਬਾਰਾਂ ਕੁ ਵਜੇ ਦੀ, ਤੇ ਦੁੱਧ ਦੇ ਦੇ ਮਹੀਂ ਚੌਦਾਂ ਕਿਲੋ ਦੁੱਧ ਦੇ ਦੇ ਮਹੀਂ ਪੰਦਰਾਂ ਕਿਲੋ ਆ ਕਿੱਲਾ ਨਾੜੂਗਾ।
ਆ ਆ ਨਾੜੂ ਨਾਲ ਬਿਲਕੁਲ ਆਵੇ ਆ ਗੱਲਾਂ ਨਾਲ
ਹੂੰ।
ਤੇ ਹਜੇ ਜਿਹੜਾ ਕੋਈ ਮੇਰਾ ਵੀਰ ਲੈ ਜੇ, ਪੁੜਾ ਨਹੀਂ ਮੈਂ ਨਹੀਂ ਚੁੱਕਿਆ, ਦਹੀਂ ਵਰਗਾ ਕੱਟ ਕੱਟ ਕੇ ਬੋਲਾ ਬਣਾ ਕੇ ਖਾਵੇ। ਕੱਦ ਵੇਖ ਲਾ ਮਹੀਂ ਦਾ, ਚਲੋ ਐਡਾ ਹੁੰਦਾ ਮਿਹਨ ਦੀ ਲੋੜ ਨਹੀਂ, ਉਦਾਂ ਦੇਖਣ ਦੀ ਆ, ਜਿਹੜੀ ਵੱਡੀ ਆ ਵੱਡੀ ਆ ਹਨਾ।
ਨਹੀਂ, ਵੱਡ ਵੱਡ ਹਾਂ, ਬਿਲਕੁਲ ਵੱਡੀ ਆ।
ਮੱਝ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਦੀ।
ਪੂਰੇ ਲੱਖ ਦੀ ਦੇ ਦਾਂ ਭਾਜੀ, ਵੀਹ ਦੇ ਦੀ।
ਅੱਜ ਮੈਂ ਪਤਾ ਕਈ ਵੀਰ ਕਹੀ ਜਾਂਦੇ ਯਾਰ ਤੁਸੀਂ ਰੇਟ ਬਹੁਤਾ ਥੋੜਾ ਕਰਦਾ, ਅੱਜ ਵਧਾ ਦਈਏ, ਕੁਝ ਨਹੀਂ ਹੁੰਦਾ।
ਨਹੀਂ, ਆਪਾਂ ਇੰਨੇ ਰੱਖੀ ਜਾਂਦਾ ਹੈਗਾ।
ਪਚਾਸੀ ਹਜ਼ਾਰ ਦੀ ਮਹੀਂ ਦੇ ਦਈਏ। ਵੇਖ ਮੱਝ ਕਿੱਡੀ ਆ,
ਹਾਂ
ਮੈਂ ਸਿੱਧਾ ਸਟਾਪ ਆ ਗਿਆ ਨਹੀਂ।
ਵੇਖ ਮਹੀਂ ਮੱਝ ਦਊ ਦੁੱਧ ਪੰਦਰਾਂ ਕਿਲੋ ਹੋ ਜੇ।
ਬੱਲੂ, ਬੱਲੂ ਦਾ ਚਿਹਰਾ ਲੱਗਦਾ ਮੈਨੂੰ, ਬੱਲੂ ਥੱਲੇ ਆਊਗਾ ਜੀ।
ਹਾਂਜੀ
ਮੇਰੀ ਗੱਲ ਸੁਣ ਦੀਪ,
ਹਾਂਜੀ।
ਆਏਗਾ
ਜੇ ਮਹੀਂ ਨੇ ਦੁੱਧ ਨਾ ਦਿੱਤਾ ਤਾਂ ਕੀ ਫਾਇਦਾ?
ਨਹੀਂ ਨਹੀਂ ਭਾਜੀ, ਮੈਂ ਬਹੁਤ ਚੰਗੀ ਮੈਂ ਆ, ਮੈਂ ਬਹੁਤ
ਮਈਆਂ ਅੱਜ ਤਿੰਨ ਮਈਆਂ ਹੀ ਚਾਰ, ਪਰ ਜਿਹਨਾਂ ਨੂੰ ਮੱਝਾਂ ਕਹਿੰਦੇ ਸੀ।
ਕਹਿੰਦੇ ਉਹ
ਕਹਿੰਦੇ ਕਹਿੰਦੇ ਮਜ਼ਾ ਆਇਆ ਜੀ।
ਇੱਕ ਗੱਬਣ ਮਹੀਂ ਦਾ ਲਿਖ ਕੇ ਸਟਾਮ ਤੇ ਗਰੰਟੀ ਦੇਣੀ ਮੈਂ ਪੰਦਰਾਂ ਕਿਲੋ ਦੁੱਧ ਦੀ, ਸੋਲਾਂ ਦੀ।
ਪਰ ਭਲਾ ਕੋਈ ਸਟਾਮ ਆਪਣਾ ਨਾਲ ਲੈਵੇ, ਸਾਈਨ ਆਪਾਂ ਕਰਾਂਗੇ,
ਹਾਂ, ਨਹੀਂ ਤੇ ਮਹੀਂ ਛੱਡ ਜੇ ਮੇਰੇ ਘਰੇ ਪੰਦਰਾਂ ਕਿਲੋ ਦੁੱਧ ਨਾ
ਹੂੰ
ਸਾਈਨ ਕਰੂੰਗਾ ਮੈਂ ਜੀ,
ਦੇਵੇ।
ਆਏ ਸੈਂ ਬੱਲੂ ਗੁਰੂ ਹੈ।
ਦਸ ਕਿਲੋ ਇੱਟ ਵਰਗਾ ਬੋਲਾ ਰਾਤ ਦੀ ਮਹੀਂ ਸੂਈ ਥੱਲੇ ਆ,
ਆ ਸਾਈਨ ਕਰੂੰਗਾ ਭਾਜੀ।
ਠੀਕ ਆ,
ਪੰਦਰਾਂ ਕਿਲੋ ਇਹ ਮਹੀਂ ਨੇ ਦੁੱਧ ਦੇਣਾ। ਕਿ ਦੁੱਧੀ ਬੰਦੇ ਕੋ ਮਹੀਂ ਲਈ ਖਾਸ ਤੋਂ, ਕਹਿੰਦਾ ਭਾਵੇਂ ਬੱਚਾ ਮਰ ਜੇ ਰਹਿ ਜੇ, ਮਹੀਂ ਨੂੰ ਪਰਵਾਹ ਕੋਈ ਨਹੀਂ, ਇੰਨਾ ਮਾਸਾ ਸੁੱਟੋ ਪਹਾੜਾ ਮਹੀਂ ਦੇ ਥੱਲੇ ਬਹਿ ਜਾਓ, ਉਂਗਲ ਉਂਗਲ ਜਿਹੜੀ ਮੋਟੀ ਧਾਰ।
ਮਾੜਾ ਪਾੜਾ ਪਾਓ ਤੇ ਥੱਲੇ ਬੱਚਾ ਛੱਡੋ ਤੇ ਉਸ ਨੂੰ ਪਸੰਦ ਪੈਂਦੀ ਭਾਜੀ ਆ।
ਉਹਨਾਂ ਮੰਨ ਦਾਂਗੇ
ਵੇਖ ਲਾ ਮੱਝ
ਹਾਂਜੀ, ਤੇ
ਪਚਾਸੀ ਤੋਂ।
ਕਰ ਦਾਂਗੇ
ਉਹ ਦੋ ਹਜ਼ਾਰ ਕਰਦਾ ਨੇ।
ਚਲੋ ਜਾਣ ਦੋ ਤਰਾਸੀ ਹਜ਼ਾਰ ਦੀ।
ਹਾਂਜੀ,
ਦੋ ਘੱਟ ਅੱਸੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਮੈਂ ਬੱਲੂ ਵੇਲੇ ਗਰਦਾਰੀ ਕਰ ਚੱਲਿਆ ਨਾ।
ਕਰ ਨਹੀਂ ਜਾਂਦਾ, ਰੇਟ ਉਹ ਰੱਖਣਾ,
ਅਠੱਤਰ ਹਜ਼ਾਰ ਰੁਪਏ ਲਾਉਣਾ ਤੁਸੀਂ, ਵੱਡੀ ਮੈਂ ਵਾਂ ਇਹ।
ਸੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ।
ਤੇ ਹੋਰ ਹਜ਼ਾਰ ਛੋਟ ਕਰਦਾ ਯਾਰ।
ਚਲੋ
ਆ ਜੇ ਥੱਲੇ ਹੋਰ।
ਨਹੀਂ, ਬੜਾ ਬੜਾ ਹੁਣ ਬੜਾ
ਨਹੀਂ ਨਹੀਂ, ਥੱਲੇ ਥੱਲੇ।
ਸੰਦੀਪ, ਰੇਟ ਨਹੀਂ ਵੱਧ ਪਾਉਣੇ, ਮਾਲ ਵਿਕਦਾ ਜਾਵੇ।
ਹਾਂ,
ਪੂਰੇ ਪਝੱਤਰ ਦੀ ਜੈਸ ਨੂੰ ਮਹੀਂ ਆ,
ਵੇਲ ਨਹੀਂ,
ਬਸ ਭਾਈ।
ਜਿਹੜਾ ਲੈ ਜੇ।
ਵੇਖ ਲੋ।
ਹਾਂ ਹਾਂ ਨਾ ਹਾਂ ਨਾ, ਬਿਲਕੁਲ ਠੀਕ ਆ।
ਹਾਂ ਨਾ,
ਵੱਡੀ ਮੈਂ ਭਾਜੀ ਫਿਰ
ਜੇ ਭਾਜੀ
ਇਹ ਮਜ਼ਾਕ ਕਰਦੇ ਬੰਦੇ ਇਹ। ਆ ਵੇਖੋ, ਨਹੀਂ ਵੱਡੀ ਮੈਂ ਪਝੱਤਰ ਹਜ਼ਾਰ ਕੁਛ ਵੀ ਨਹੀਂ ਆਂਦਾ, ਬਹੁਤ ਵੱਡੀ ਮੈਂ ਵਾ, ਬਿਲਕੁਲ ਜਾਇਜ਼ ਆ।
ਵੇਖ ਮੈਂ ਇਹਨੂੰ ਚੋਣ, ਹਾਂਜੀ, ਪਝੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ, ਦੇ ਦਾਂਗੇ।
ਆ ਜਾਓ।
ਆ ਭਾਜੀ ਆ ਮੈਂ ਵੱਡੀ ਹੈ ਮੈਂ ਆ ਆ ਕੋਈ ਸਟਾਮ ਆਪਣਾ ਲੈ ਗਿਆ ਹੋਵੇ।
ਅੱਛਾ,
ਪਹਿਲੇ ਸੂਏ ਇਹਦੇ ਮੈਂ ਕੋਲ ਗਿਆ ਸੀ ਮਈ ਦੇ, ਮੈਂ ਲੈਂਦਾ ਸੀ ਭਾਜੀ ਬਾਰਾਂ ਤੇਰਾਂ ਲੀਟਰ ਉਹਨੇ ਪਹਿਲੇ ਸੂਏ ਦੁੱਧ ਦਿੱਤਾ ਨੇ, ਇਹ ਕਿ ਦੂਜੇ ਸੂਏ ਆ।
ਹਾਂ ਹਾਂ, ਅੱਛਾ,
ਇੱਕ ਦਾ ਅਸੀਂ ਲਾਇਆ ਪਿਛਲੀ ਵਾਰ, ਮਹੀਂ ਨਹੀਂ ਸਾਨੂੰ ਮਿਲੀ, ਐ ਕਾ ਬੰਦਿਆਂ ਨੇ ਦਿੱਤੀ ਮਹੀਂ।
ਹਾਂ,
ਤੇ ਤੇ ਮੂੰਹ ਭਾਈ ਛਿੱਗੀ ਆ,
ਖੋਲ ਫਿਰ, ਖੋਲ ਬੱਲੂ ਫਿਰ। ਲਓ ਜੀ, ਇਹ ਵੀ ਦੇਖੋ ਕਰਾਂ ਦੀ ਤੋ ਮੈਂ ਵੇਖੋ ਪੂਰੀ ਬਾਡੀ ਚੰਗੀ, ਮੈਂ ਰੰਗ ਕਾਸ਼ਾ
ਬਰੂਦ ਹਜੇ ਸੀਗੀ ਝੋਟੀ ਭਾਜੀ,
ਛਿੱਗੀ ਝੋਟੀ ਆ ਭਾਜੀ।
ਛੇ ਦੰਦ, ਪਰ ਮੈਂ ਨਾ ਰੇਵਾ ਬਾਈ ਬਹੁਤ।
ਅਜੇ ਮਹੀਨੇ ਅੱਠ ਦਸ ਦਿਨ ਲੈਣੇ ਭਾਜੀ।
ਹਾਂ, ਵਾਹ, ਦੇਖੋ ਕੁਆਲਿਟੀ ਹੈ ਮੈਂ ਤੇ
ਵੇਚ ਜੇਗੀ ਠੀਕ ਹੈ, ਨਹੀਂ ਤੇ ਅਗਲੀ ਵੀਡੀਓ ਚ ਸਵਾ ਕੇ ਮਹੀਂ ਪਾ ਕੇ ਵੇਚ ਦਾਂਗੇ, ਕੋਈ ਚੱਕਰ ਨਹੀਂ।
ਮੈਂ ਨਾ ਠੀਕ ਆ ਬਾਈ, ਠੀਕ ਆ।
ਹਾਂ, ਜ਼ਰੂਰੀ ਤਾਂ ਨਹੀਂ ਭਾਜੀ ਅਸੀਂ ਛੋਟੇ ਛੋਟੇ ਮੁੱਲ ਦੀਆਂ ਮਹੀਆਂ ਆਉਂਦੀਆਂ, ਮਹੀਂ ਸਾਡੇ ਕੋਲ ਬੜੀ ਬੜੀ ਆਉਂਦੀ ਆ।
ਨਹੀਂ ਨਹੀਂ, ਬਹੁਤ ਚੰਗਾ ਪਿੱਠ ਬੜਾ ਮੈਂ ਤੇ ਵੇਖੋ।
ਲਓ
ਉਹ ਲੈ ਆ ਇੱਧਰ ਨੂੰ
ਆ ਜਾਓ, ਆ ਜਾਓ।
ਯਾਰ ਕੱਦ ਕੱਟ ਪੂਰਾ, ਕੱਦ ਕੱਟ ਪੂਰਾ,
ਲਓ ਲਓ ਜੀ ਵੀਰ ਜੀ,
ਹਾਂਜੀ,
ਪੇਟ ਪੂਰਾ ਪੂਰਾ ਤਗੜਾ।
ਰੰਗ ਬੜਾ ਭਾਜੀ ਦਾ, ਹਰਿਆਣਾ ਹਰਿਆਣਾ ਕਰਦੀ ਆ ਮਹੀਂ ਭਾਜੀ।
ਪੇਟ ਪੂਰਾ ਬਹੁਤ ਸਾਫ ਆ,
ਹਾਂ, ਵਾਕਈ ਗੱਲ ਸਹੀ ਆ,
ਹਾਂਜੀ, ਵੇਖੋ ਮੈਂ ਭਾਜੀ ਜ਼ਬਰਦਸਤ ਮੈਂ
ਬਿਲਕੁਲ।
ਪੇਟ ਪੂਰਾ ਬਹੁਤ ਸਾਫ ਆ ਭਾਜੀ।
ਪੰਦਰਾਂ ਕਿਲੋ ਭਾਜੀ ਕੋਈ ਦੁੱਧ ਦੀ ਗਰੰਟੀ ਲਿਖਾ ਕੇ ਮਹੀਂ ਲੈ ਜੀ। ਉਹ ਅੰਤਰਾ ਬੱਲੂ,
ਹਾਂ,
ਕੋਈ ਭਾਰ ਦੀ ਕੋਈ ਕਿਸ ਤਰ੍ਹਾਂ ਦੀ ਗਰੰਟੀ ਮੇਰੀ ਹੋਊਗੀ।
ਆ ਵੇਖੋ, ਹਾਂ,
ਪੰਦਰਾਂ ਕਿਲੋ ਦੀ ਭਾਜੀ ਜੇ ਮਹੀਂ ਦੋਏ ਦੁੱਧ ਕੋਈ ਰੱਖ ਲੇ, ਨਹੀਂ ਤੇ ਮੈਨੂੰ ਫੋਨ ਕਰਦੇ, ਥਣ 'ਚ ਭਾਰ 'ਚ ਕੋਈ ਕਮੀ ਪੇਸ਼ੀ ਆ ਜੇ ਤੇ ਦੱਸਦੇ ਵੀ ਵਾਕਿਆ ਭਿੰਦਿਆ ਕਮੀ ਪੇਸ਼ੀ ਆ। ਦੇਖੋ ਮੈਂ ਹਜੇ ਮਹੀਂ ਨੂੰ ਭਾਜੀ ਕੋਈ ਇੱਧਰ ਵੇਖੋ, ਕੋਈ ਸੂਣ ਦਾ ਨਹੀਂ ਮੈਨੂੰ ਪਤਾ, ਹਜੇ ਮਹੀਂ ਨੇ ਅੱਠ ਸੱਤ ਦਿਨ ਲੈਣੇ ਸੂਣ 'ਚ।
ਦੇਖੋ ਭਾਜੀ, ਆਮ ਦੇਖੋ ਜਿਹਨੇ ਆਮ ਲੋਕਾਂ ਦੀਆਂ ਮਈਆਂ ਬਣੀਆਂ ਨਾ ਭਾਜੀ, ਉਨੀ ਮੈਂ ਹੁਣ ਬਣੀ ਆ।
ਬੋਲੋ ਫਿਰ।
ਤੇ ਮੱਝ ਮੱਝ ਭਾਜੀ ਜਿੰਨੇ ਰੁਪਈਆਂ ਦੀ ਇਹ, ਜਿੰਨੇ ਇਹਦੇ ਰੁਪਈਏ ਮੰਗ ਲਈ ਉਹਨੇ ਥੋੜੇ ਆ। ਮੱਝ ਇਹੋ ਜੀ ਇੱਕ ਤੀਹ ਦੀ ਵੇਚ ਛੱਡੀ ਦੀ ਆ, ਪੰਜੀ ਦੀ ਵੇਚ ਛੱਡੀ, ਵੀਹ ਦੀ ਮਹੀਂ ਦੇ ਦਾਂਗੇ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ, ਇੱਕ ਦਸ ਦੀ ਦੇ ਦਾਂਗੇ ਭਾਜੀ। ਹਾਂ ਨਾ,
ਚਲੋ ਠੀਕ ਆ।
ਪੰਜ ਹਜ਼ਾਰ ਸੰਦੀਪ ਪੱਕਾ ਮਾਣੀ, ਇੱਕ ਪੰਜ, ਹਾਂ ਇੱਕ ਪੰਜ ਦੀ ਮਹੀਂ ਦੇ ਦਾਂਗੇ।
ਇੱਕ ਪੰਜ ਦੀ ਵੇਚ ਲਓ ਮੱਝ, ਬਿਲਕੁਲ ਜਾਇਜ਼ ਹੀ ਆ, ਚੱਲਣ ਦੋ।
ਹਾਂ ਠੀਕ ਆ।
ਚਲੋ ਆਪਣਾ ਥੋੜਾ ਜਿਹਾ ਰੋਟੀ ਪਾਣੀ ਰੱਖ ਕੇ ਵੇਚ ਕੇ ਪਰਾਂ ਕੀ ਕਰਨੀਆਂ ਨੇ।
ਨਹੀਂ ਨਹੀਂ, ਬਿਲਕੁਲ ਚਾਹੀ ਚਾਹੀ ਚਾਹੀਦਾ ਬਾਈ ਜੀ, ਆਈ ਆ ਇਹ ਸੂਈਆਂ ਦਵੇਂ
ਹਾਂਜੀ, ਆ ਚੌਗੀ ਜੋ ਵਛੀ
ਆਲੀ
ਚੌ ਚੌਕੀ ਵਸੀ ਭਾਜੀ,
ਤੇ ਕੱਲ ਦੀ ਸੂਈ ਜੋ।
ਬੱਚੀ
ਪਹਿਲਾਂ ਵਸੀ
ਹਾਂਜੀ, ਨਹੀਂ ਨਹੀਂ ਵਛਾ ਵਛਾ
ਬੱਚੀ ਆ, ਬੱਚਾ ਮਗਰ
ਚੌਕੀ ਵਸੀ ਭਾਜੀ।
ਕੱਲ ਦੀ ਸੂਈ।
ਦੇਖੋ ਗਿੱਲਾ ਨੜੂਆ ਨਾਲ।
ਵੇ ਸੰਦੀਪ ਵੀਰ ਇੱਧਰ ਵੇ ਆ
ਹਾਂਜੀ, ਕੱਲ ਦੀ
ਹਾਂ,
ਆਹ ਚੀਜ਼ਾਂ ਨੇ ਪਰ ਲੈਣ ਵਾਲੀਆਂ।
ਉਹ ਉਹੋ ਜਿਹੇ ਬਹਿਣਾ ਥੱਲੇ
ਨਹੀਂ ਨਹੀਂ, ਇਹ ਇਹੋ ਜਿਹਾ ਨਜ਼ਾਰਾ ਆਉਂਦਾ ਹੀ ਆ।
ਆਂਦਾ ਆ ਕੇ ਆਂਦਾ ਆਂਦਾ।
ਤੋਰ ਖੋਲ
ਤੋਰੋ।
ਭਾਜੀ, ਜੇ ਉਹ ਮੈਂ ਵੀ ਕੋਈ ਸ਼ੱਕ ਕੱਢ ਜੇ ਨਾ ਤੇ ਫਾਇਦਾ ਨਹੀਂ ਕੋਈ ਹੈਗਾ।
ਹਾਂ, ਅੱਛਾ,
ਆਹ ਬੜੀ ਮੈਂ ਖਰੀ ਤੇ ਬੜੀ ਚੰਗੀ, ਜ਼ਿਆਦਾ ਜਿਹਨੂੰ ਚੰਗੀ ਕਹਿੰਦੇ। ਤੇ ਜਿਹੜੀ ਉਹ ਪਝੱਤਰ ਹਜ਼ਾਰ ਦੀ ਮਹੀਂ ਪਾਤੀ, ਉਹਦਾ ਮੁੱਲ ਹੀ ਕੋਈ ਨਹੀਂ।
ਨਹੀਂ ਨਹੀਂ, ਠੀਕ ਹੈ।
ਵੱਛੀ ਭਾਜੀ ਕੱਲ ਦੀ ਸੂਈ ਜੇ ਤੇ ਚਾਰ ਦੰਦ ਜੋ।
ਚਾਰ ਦੰਦ ਹਨਾ, ਵਾਹ ਜੀ ਵਾਹ,
ਹਾਂਜੀ, ਸੋਨਾ ਰਤੀਆਂ ਚ
ਬਿਲਕੁਲ
ਤੇ ਲੋਹਾ ਵੱਡੀਆਂ ਚ
ਤੇ ਪਿੱਤਲ ਵੱਡੀਆਂ ਚ।
ਬਿਲਕੁਲ ਐਂ ਹੀ ਹੈ ਬੱਲੂ।
ਬਲੂ ਇੱਥੇ ਬਹਿ ਕੇ ਵਿਖਾਲ ਵੱਛੀ ਦੇ ਥੱਲੇ।
ਵੇਖੋ ਭਾਜੀ ਇੱਥੇ।
ਲੈ ਸੰਦੀਪ,
ਲਿਆਓ ਲਿਆਓ, ਵੇਖੋ ਕਰਾਂ ਦੀ ਮੈਂ ਨਾ ਪੂਰਾ ਨਜ਼ਾਰੇਦਾਰ ਆ।
ਠੀਕ ਆ ਭਾਜੀ, ਬੂਹੇ ਖਿਲਾਰ ਕੇ ਪਰ ਇਹਨੂੰ ਬੂਹੇ ਖਿਲਾਰ ਕੇ ਚੋਲੋ ਭਲੇ ਇੱਥੇ।
ਹਾਂ
ਲੈ ਆ ਹੁਣ ਇਹਨੂੰ। ਕੱਲ ਦੀ ਸੂਈ ਆ ਸੰਦੀਪ ਵੀਰ, ਬੋਲਾ ਦਸ ਕਿਲੋ ਆ।
ਹਾਂ, ਦਸ ਕਿਲੋ ਬੋਲਾ ਹੀ ਆ।
ਹਾਂ, ਤੇਰਾਂ ਚੌਦਾਂ ਕਿਲੋ ਦੇ ਦੂਗੀ ਦੁੱਧ ਵੱਛੀ।
ਨਹੀਂ, ਚੰਗੀ ਆ।
ਹਾਂ, ਤੇਰਾਂ ਚੌਦਾਂ ਕਿਲੋ ਵੱਛੀ ਦੁੱਧ ਪਾ ਦੂਗੀ। ਵੱਛੀ ਦੇ ਬੜੇ ਪੈਸੇ ਲਾਏ ਆ, ਸੁਨੱਖੀ ਕਰਕੇ ਲਾਏ।
ਹੂੰ, ਹਾਂਜੀ ਮੇਰਾ ਭਾਈ ਜੀ।
ਇਹ ਭਾਜੀ ਬੜੀ ਕੀਮਤ ਨਾਲ ਵੱਛੀ ਲਿਆਂਦੀ ਆ ਤੇ ਵੱਛੀ ਦੇ ਦਾਂ ਪੰਜਾਹ ਹਜ਼ਾਰ ਦੀ।
ਹੂੰ,
ਸਪੈਸ਼ਲ ਦਾਣਾ ਵੇਖੋ, ਠੰਡੀ ਵੇਖੋ। ਇਹਦੀ ਵੱਛੀ ਦਾ ਮੁੱਲ ਕੋਈ ਨਹੀਂ।
ਇਹ ਵੱਛੀ ਭਾਜੀ ਆਪਾਂ ਦੇ ਦਈਏ ਪੰਤਾਲੀ ਹਜ਼ਾਰ ਰੁਪਈਏ ਦੀ,
ਬਿ- ਬਿਲਕੁਲ ਜਾਇਜ਼। ਹਾਂ ਨਾ ਫਿਰ ਤਾਂ ਤੇ ਵੀਰ ਨੇ ਪੰਜਾਹ ਗਿਆ ਸੀ ਤੇ ਪੰਤਾਲੀ ਮੈਂ ਕਰਾਂ, ਪੰਤਾਲੀ ਨੇ ਕਹਿਤਾ ਜੀ।
ਚਲੋ ਜਾਨ ਦੋ ਪੰਤਾਲੀ, ਠੀਕ ਹੈ।
ਬਿਲਕੁਲ ਹਾਂ ਨਾ ਹੀ ਬਸ
ਜਿਹੜਾ ਜਾਇਜ਼,
ਛੋੜ ਛੱਪਾ ਕਰ ਦਾਂਗੇ
ਜਾਇਜ਼।
ਜਿਹੜਾ ਜਾਇਜ਼ ਹੈ ਜੀ।
ਭਾਜੀ। ਪਤਾ ਗੱਲ ਕੀ ਆ, ਛੋੜ ਛੱਪਾ ਕਰ ਦਾਂਗੇ,
ਤੇ ਆ ਵੀ ਭਾਈ ਇਹੋ ਚੀਜ਼ ਆ, ਆ ਵੀ
ਇਹ ਗੱਭਣਾ,
ਜਿਹਨੂੰ ਲਿਆਂਦੀ ਉਹਨੇ ਵੀਡੀਓ ਵੇਖਣੀ।
ਨਹੀਂ, ਆ ਵੀ ਸੂਈ ਭਾਜੀ, ਉਹ ਬੱਚਾ ਸਾਹਮਣੇ ਭਾਜੀ ਇਹਦਾ।
ਇਹ ਵੀ ਸੂਈ ਆ।
ਆਹ ਬੱਚਾ ਬੈਠਾ ਜੋ ਧੁੱਪੇ, ਸਗੋਂ ਛਾਵੇਂ ਕਰਨਾ ਜੋ।
ਅੱਛਾ
ਆ ਵੇਖੋ, ਆ ਵੀ ਸੀ, ਆ ਵੀ ਸਾਡੀ ਠੀਕ ਆ ਕਿਦਾਂ ਮਰਜੀ।
ਇਹ ਬੱਚਾ ਨਹੀਂ ਜੋ ਗਾਂ ਕੋ ਛੱਡਦੇ, ਦੁੱਧ ਬਾਟੇ 'ਚ ਪਾਉਂਦੇ ਜੋ, ਇਦਾਂ ਪਿੱਛੋਂ ਆਈ ਆ।
ਅੱਛਾ, ਦੁੱਧ ਕਿੰਨਾ?
ਇਹ ਦੁੱਧ ਹੁਣ ਗਾਂ ਕੋ ਚੌਦਾਂ ਕਿਲੋ ਵੈੜ ਹੋਊਗਾ।
ਠੀਕ ਆ।
ਹਾਂ, ਖੁੱਲਾ ਕਰੋ।
ਲਓ ਜੀ, ਇਹ ਵੀ ਤੋਰੋ ਕਰਾਂ ਦੀ। ਲਓ ਜੀ, ਵੇਖੋ ਵੈੜ, ਵੇਖੋ ਕਿੱਡੀ ਵੱਡੀ ਪੂਰੀ ਜ਼ਬਰਦਸਤ।
ਵੱਛੀ ਵੇਖ ਲਓ ਕਿੱਡੀ ਆ। ਤੂੜੀ ਤਾੜੀ ਪਈ, ਪੱਠੇ ਪੁੱਠੇ ਪੈਣ ਵਾਲੇ ਵੱਛੀਆਂ ਨੂੰ ਸਵੇਰ ਦੇ ਭਾਜੀ, ਟਾਈਮ ਹੀ ਕੁਝ ਨਹੀਂਗਾ।
ਬਸ ਠੀਕ ਆ,
ਵੇਖੋ ਭਾਜੀ।
ਬਸ ਠੀਕ ਆ। ਵੇਖੋ ਚੰਗੀ ਵੈੜ ਹੈ ਨਾ ਬਾਈ ਜੀ, ਦੁੱਧ ਨੂੰ ਚੰਗੀ ਦੇ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਡੁੱਲਾ।
ਵੱਡੀ ਵੈੜ ਭਾਜੀ।
ਬਿਲਕੁਲ। ਮੈਂ ਕਿਹਾ ਮੈਂ ਹਜੇ ਜਦੋਂ ਆ ਜਦੋਂ ਦਸ ਨੂੰ ਜਾਣਾ, ਉਸ ਤੋਂ ਬਾਅਦ ਤੁਹਾਡੇ ਕੋਲ ਆਊਂਗਾ। ਲਿਆਓ ਲਿਆਓ ਲਿਆਓ, ਕੋਈ ਨਹੀਂ, ਲਿਆਓ ਲਿਆਓ।
ਖਿਲਾਰ ਓਏ,
ਹਾਂ, ਇਹ ਬੋਲੋ ਲਾ ਐ ਬੱਲੂ ਧੁੱਪ ਆਇਆ ਜੀ, ਸਰਦੀ ਨੇ ਨਾ ਅੱਜ।
ਹਾਂ ਹਾਂ ਹਾਂ। ਅੱਗੇ ਅੱਗੇ ਸਵੇਰੇ ਮੌਸਮ ਬਹੁਤ ਵਧੀਆ ਠੰਡਾ ਸੀ, ਹੁਣ ਫਿਰ ਗਰਮੀ ਹੋ ਗਈ ਹੈ।
ਚਲੋ ਐ ਹਾਂ
ਜਿੱਥੇ ਮਰਜ਼ੀ ਖਿਲਾਰ ਕੇ ਚਲੋ।
ਜਿੱਥੇ ਮਰਜ਼ੀ ਖਾ ਕੇ ਚੋ ਭਾਈ।
ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਜੇਗੀ ਭਾਜੀ, ਵੱਡੀ ਵੱਛੀ ਆ, ਵੇਖ ਲਓ ਪਿਓਰ। ਹਜੇ ਟਾਈਮ ਥੋੜਾ ਵਾ।
ਯਾਰ, ਅਰੇ ਬੱਚੇ ਮੈਂ ਬਾਹਰ ਕਰ
ਹਾਂਜੀ, ਬਾਰਾਂ ਕੁ ਵਜੇ ਹਜੇ, ਤੇ ਠੰਡੀ ਧੀਰੀ ਬਹੁਤ ਜ਼ਿਆਦਾ ਵਾ, ਥਣ ਥੁਣ ਬਹੁਤ ਪਿਆਰਾ ਵਾ।
ਬਾਰਾਂ ਸੌ। ਹਾਂਜੀ ਫਿਰ
ਇਧਰੋਂ ਵੀਰ ਥਣ ਵਿਖਾਲ ਦੇ, ਹਜੇ ਪਸਮੀ ਪੁਸਮੀ ਨਹੀਂ ਐਵੇਂ, ਪਸਮੀ ਪੁਸਮੀ ਨਹੀਂ ਗੀ।
ਹਾਂ ਬੋਲ
ਹਾਂਜੀ, ਥਣ ਥੁਣ ਬਹੁਤ ਪਿਆਰਾ।
ਨਹੀਂ, ਥਣ ਤਾਂ ਬੜਾ ਮੁੱਠੀ ਥਣ ਲੱਗਾ ਇਹਨੂੰ।
ਹਾਂਜੀ, ਵੱਛੀ ਭਾਜੀ ਭਾਵੇਂ ਸੱਠ ਹਜ਼ਾਰ ਰੁਪਈਆ ਦਾ ਮੁੱਲ ਕਰਾ ਲਈਏ, ਆਪਾਂ ਦੇਣ ਵਾਲੇ ਮੁੱਲ ਕਰਨੇ ਆ, ਜ਼ਿਆਦਾ ਨਹੀਂ ਫੋਨਾਂ ਦੇ ਵਿੱਚ ਕਿਸੇ ਦੇ ਨਾਲ ਬਹਿਸਬਾਜ਼ੀ ਕਰਦੇ ਰਹਿਣਾ ਵੀ ਤੂੰ ਘੱਟ ਲੈ ਲਾ ਹਜ਼ਾਰ,
ਬੋਲੋ ਜੀ। ਦੇਣ ਵਾਲੇ ਬਿਲਕੁਲ। ਨਾ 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 ਨਾ, ਨਹੀਂ ਨਹੀਂ, ਫਾਇਦਾ ਨਹੀਂ।
ਨਹੀਂ ਨਹੀਂ, ਉਹ
ਜਿਹਨੂੰ ਚੰਗੀ ਲੱਗੇਗੀ ਲੱਲੇਗਾ, ਜਿਹਨੂੰ ਨਹੀਂ ਲੱਗੇ ਕੋਈ ਗੱਲ ਨਹੀਂ।
ਬਿਲਕੁਲ।
ਇਹ ਪੰਤਾਲੀ ਦੀ ਦੇ ਦਾਂਗੇ।
ਚਲੋ ਠੀਕ ਆ।
ਇਹ ਤੇ ਇੱਕ ਹਜ਼ਾਰ ਰੁਪਇਆ ਇਹ ਚੋਂ ਹੋਰ ਮਾਨ ਕਰਦਾ ਭਲਾ ਕਿਉਂ ਪੰਤਾਲੀ ਉਹ ਉਹਦਾ ਆ ਤੇ ਚੁਤਾਲੀ ਉਹਦਾ।
ਚੁਤਾਲੀ ਹਜ਼ਾਰ ਦੀ, ਚੁਤਾਲੀ ਹਜ਼ਾਰ, ਚੁਤਾਲੀ ਤੇ ਪੰਤਾਲੀ, ਠੀਕ ਹੈ ਜੀ।
ਨਹੀਂ, ਬਤਾਲੀ ਪੂਰਾ ਕਰਦੀ, ਘੱਟ ਵੱਧ ਨਹੀਂ ਕਿਸੇ ਕੋਲ ਲੈਣੇ, ਜਿਹਨੇ ਲੈਣੀ ਲੱਲੇ, ਜਿਹਦੀ ਮਰਜ਼ੀ।
ਬਿਆਲੀ ਹਜ਼ਾਰ ਰੁਪਏ ਹੁਣ ਵੇਖੋ ਛੋੜ ਹੀ ਹੋਣੀ ਆ, ਉਹ ਇਹਨਾਂ ਦੀ ਮਰਜ਼ੀ, ਉਹ
ਹਾਂਜੀ,
ਹਾਂ, ਦੋ ਸੌ ਕਰ ਦੇ।
ਬੱਲੂ ਮਰਜ਼ੀ ਸੌ ਕਰ ਦੋ ਸੌ ਕਰ ਦੇ, ਠੀਕ ਆ।
ਬਿਲਕੁਲ ਬਿਲਕੁਲ।
ਬਾਕੀ ਮੇਰਾ ਭਰਾ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ, ਵਾਰ ਵਾਰ ਇਹੀ ਬੇਨਤੀ ਕਰਦੇ ਹੁੰਦੇ, ਤੁਹਾਨੂੰ ਪਤਾ ਹਨਾ ਜੀ।
ਦੋ ਟਾਈਮ ਸੂਈਆਂ ਮਈਆਂ ਜਿਹੜੀਆਂ ਨਾ, ਉਹਨਾਂ ਦੇ ਵਿੱਚ ਥਣਾਂ 'ਚ ਕੋਈ ਭੂਰ ਛੱਟਾ, ਕੋਈ ਕਮੀ ਪੇਸ਼ੀ, ਗਾਵਾਂ ਸੂਈਆਂ ਦੇ ਥਣਾਂ 'ਚ ਕੋਈ ਭੂਰ ਛੱਟਾ, ਕਮੀ ਪੇਸ਼ੀ। ਮੱਝ ਸੂਣ ਵਾਲੀ ਆ, ਉਹਦੀ ਥਣਾਂ ਦੀ ਤੇ ਭਾਰ ਦੀ ਆਪਦੀ ਗਰੰਟੀ ਆ। ਮੱਝ ਬਹੁਤ ਜ਼ਿਆਦਾ ਜ਼ਬਰਦਸਤ ਹਰਿਆਣੇ ਦੀ ਝੋਟੀ ਗਾੜੀ ਬੱਧੀ ਆ, ਪਾਉਣੀ ਸੀ ਕੱਲ ਦੀ ਸੂਈ ਆ, ਪਏ ਮਨੇਰ ਦੀ ਗਲਤ ਖਰਾਬ ਨਿਕਲ ਆਈ ਆ, ਨਹੀਂ ਪਾਉਣੀ ਵਿੱਚ।
ਬਿਲਕੁਲ ਜੀ।
ਨਹੀਂ ਨਹੀਂ ਭਾਈ, ਧੋਖਾ ਨਹੀਂ ਕਰਨਾ ਕਿ ਨਾ ਗੱਲ
ਨਾ
ਆਪਣੀ ਸਾਡੀ ਕਰਮ ਘਟ ਜਾਣ ਵੱਧ ਜਾਣ, ਵਪਾਰ ਵਾ, ਇਹ 'ਚ ਘਾਟਾ ਸਾਨੂੰ
ਕੋਈ ਗੱਲ ਨਹੀਂ, ਵਪਾਰ ਆ।
ਨਾ ਨਾ, ਬਿਲ ਬਿਲਕੁਲ।
ਪੈਣਾ, ਨਫਾ ਵੀ ਹੋਣਾ ਹਨਾ। ਤੇ ਜਿਹੜਾ ਮਾਲ ਖਰਾ ਸੋਹਣਾ ਖਰਾ ਸੋਹਣਾ ਪਾਉਣਾ ਵਾ, ਨਾ ਲਾਮਾ ਕਿਸੇ ਤੋਂ ਲੈਣਾ ਵਾ, ਨਾ ਕਿਸੇ ਨੂੰ ਮਾੜੀ ਚੰਗੀ ਕਹਿਣੀ ਆ। ਕਿਉਂ ਇਹ ਡੰਗਰ ਵਾ, ਪੈਸੇ ਆਉਂਦੇ ਜਾਂਦੇ ਬੜੇ ਆ, ਕਿਸੇ ਦਿਨ ਵੱਧ ਆ ਗਏ, ਕਿਸੇ ਦਿਨ ਘੱਟ ਆ ਗਏ।
ਬਿਲਕੁਲ।
ਇੱਕ ਪਰੀਆਂ ਨੇ ਅੱਜ ਹੋਰ ਆ ਗਈਆਂ, ਸਵੇਰੇ ਹੋਰ ਆ ਜਾਣੀਆਂ, ਹਨਾ।
ਆਈ ਆਈ ਜਾਣੇ ਜੀ।
ਵੇਖ ਜਿਹੜਾ ਮੂੰਹ ਚੋਂ ਕਿਸੇ ਨੂੰ ਮਾੜਾ ਚੰਗਾ ਸ਼ਬਦ ਬੋਲਣਾ ਨਾ, ਉਹ ਮਾੜਾ ਵਾ।
ਮਾੜਾ ਜੀ।
ਮੈਂ ਤੇ ਸਾਰਿਆਂ ਨੂੰ ਕਹਿੰਦਾ ਕਿਸੇ ਨੂੰ ਮਾੜੀ ਚੰਗੀ ਨਾ ਕਹੋ, ਦੋ ਹੀ ਅਗਲੇ ਨੂੰ ਦੱਸ ਕੇ ਵੀ ਸੱਜਣਾ ਗੱਲ ਸਾਡੀ ਮੈਂ ਨਾਲ ਲੈਂਦੀ ਭਾੜਾ।
ਹੂੰ
ਕੱਲ ਜਦੋਂ ਮੈਂ ਉੱਥੇ ਜੇਰ ਸੁੱਟਣ ਦੀ ਸੂਈ ਆ ਨਾ, ਆਪਾਂ ਐਵੇਂ ਲਿਆਂਦੀ ਆ, ਆਪਾਂ ਮਹੀਂ ਉਹ ਭਾਅ ਨਾਲ ਲਈ ਆ ਤੇ ਉਹ ਭਾਅ ਨਾਲ ਪਾਈ ਆ,
ਹੂੰ ਹੂੰ ਹੂੰ
ਭਾਈ।
ਨੱਬੇ ਹਜ਼ਾਰ ਦੀ ਮਹੀਂ ਆ, ਠੀਕ ਆ।
ਹੂੰ।
ਆਪਣਾ ਹਜ਼ਾਰ ਦੋ ਹਜ਼ਾਰ ਬਚਿਆ ਤੇ ਕਰਮ ਵਾਲੀਆਂ ਜਾਣ। ਪਰਸੋਂ ਸੱਤ ਅੱਠ ਵੇਚੀਆਂ ਸੀ, ਕੱਲ੍ਹ ਆ ਗਈਆਂ, ਅੱਜ ਫੇਰ ਸਹੀ
ਫੇਰ ਫੇਰ ਲਿਆਈਏ।
ਬਸ ਬਸ ਬਸ।
ਹਾਂ, ਫੇਰ ਪਾਈਏ।
ਤੇ ਤੁਰੀਆਂ ਆਉਣੀਆਂ ਨੇ, ਇਦਾਂ ਹੀ ਇਦਾਂ ਹੀ ਜਾਈ ਜੂਈ ਜਾਂਦੀਆਂ ਵਾ।
ਚਲੋ।
ਤੇ ਇਹ ਆ ਵੀ ਇੱਕ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਨਾ ਵੀਰ ਫੋਨ ਕਰਨ ਡੇ ਆ ਨਾ, ਉਹ ਮਾਲ ਵੇਚ ਗਿਆ ਵਾ। ਉਹ ਹੁਣ ਮੈਨੂੰ ਮੈਂ ਫੋਨ ਚਾਲੂ ਕਰਨਾ, ਨਵੀਂ ਵੀਡੀਓ ਪੈਣੀ ਆ, ਉਹ ਮਾਲ ਪਹਿਲਾਂ ਮੇਰਾ ਗਿਆ ਵੇਖ, ਤੇ ਥੋੜੀ ਤਰੀਕ ਵੇਖ ਲਿਆ ਕਰਨ ਥੱਲੇ ਵੀ ਅੱਜ ਤਰੀਕ ਤੇ ਪਈ ਹੈ ਪੰਜਵੇਂ ਸੱਤਵੇਂ ਦਿਨ ਵੀ। ਫਿਰ ਕਈ ਬੰਦੇ ਬਹਿਸ ਦੇ, ਯਾਰ ਤੁਸੀਂ ਝੂਠ ਮਾਰਦੇ, ਤੁਸੀਂ ਵੇਚਤੀਆਂ, ਜਾਣ ਕੇ ਪਾਉਂਦੇ ਜੋ ਵੀਡੀਓ ਵੀ ਨਾ, ਜਾਣ ਕੇ ਥੋੜਾ ਵੀਡੀਓ ਪਾਉਂਦੇ, ਮਾਲ ਵੇਚਣ ਵਾਸਤੇ ਵੀਡੀਓ ਪਾਉਂਦੇ ਆਪਾਂ।
ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਆ ਨਾ ਵੀ ਵੇ-
ਹੁਣ ਅੱਜ ਛੇ ਤਰੀਕ ਹੈ ਜੀ, ਸੱਤ ਤਰੀਕ ਨੂੰ ਵੀਡੀਓ ਆਣੀ ਹੈ ਨਾ ਜੀ?
ਹਾਂਜੀ ਹਾਂਜੀ
ਹਾਂ,
ਠੀਕ ਹੈ ਜੀ।
ਤੇ ਸੱਤ
ਕਹਿੰਦੇ ਪੈਂਦਾ ਜੀ।
ਹਾਂ, ਵਧੀਆ ਜੀ।
ਤਰੀਕ ਨੂੰ ਸਵੇਰੇ ਛੇ ਵਜੇ ਵੀਡੀਓ ਹੋਣੀ ਆ, ਤੇ ਜਿਹੜਾ ਮੇਰਾ ਮਰਜ਼ੀ ਵੀਰ ਵੇਖ ਲੇ। ਹਾਂਜੀ।
ਚਲੋ, ਬੋਲੋ ਨੰਬਰ।
ਤੇ ਸੱਚ ਪਿੰਡ ਫੇਰ ਰਹਿ ਗਿਆ, ਬੜੇ ਬੰਦੇ ਕਹਿੰਦੇ ਪਹਿਲਾਂ ਬੋਲਿਓ ਐਡਰੈਸ।
ਆ ਆ ਪਿੰਡ ਦਾ।
ਪਿੰਡ ਹੈਗਾ ਜੋ ਆਪਣਾ ਧਵਾਨ, ਇਹ ਧਵਾਨ ਦਮੋਦਰ ਪਿੰਡ ਜੋ ਦਾਲਮ ਦੇ ਲਾਗੇ, ਡੇਰਾ ਬਾਬਾ ਨਾਨਕ ਰੋਡ ਬਟਾਲੇ ਸ਼ਹਿਰ ਤੋਂ ਤੇ ਕਿਲਾ ਲਾਲ ਸਿੰਘ ਅੱਡਾ, ਉਧਰੋਂ ਬਟਾਲਿਓਂ ਫਤਿਹਗੜ੍ਹ ਚੂੜੀਆਂ ਰੋਡ ਤੇ ਅਲੀਵਾਲ।
ਦਾਲਾਂ ਵੀ ਹੂੰ।
ਬਟਾਲਾ ਮੈਨੂੰ ਹੈਗਾ ਜੋ ਬਾਰਾਂ ਕਿਲੋਮੀਟਰ, ਅੰਮ੍ਰਿਤਸਰ ਇੱਥੋਂ ਪੱਚੀ ਕਿਲੋਮੀਟਰ ਜੋ, ਗੁਰਦਾਸਪੁਰ ਜਿਹੜਾ ਹੈਗਾ ਵਾ ਇੱਥੋਂ ਘੱਟ ਤੋਂ ਘੱਟ ਅਠੱਤੀ ਕਿਲੋਮੀਟਰ ਜੋ, ਡੇਰਾ ਬਾਬਾ ਨਾਨਕ ਇੱਥੋਂ ਬਾਈ ਤੇਈ ਕਿਲੋਮੀਟਰ ਜੋ, ਸੈਂਟਰ ਜੇ ਜੇ ਪਿੰਡ ਪੈਂਦਾ ਜੋ ਧਵਾਨ ਦਮੋਦਰ। ਤੇ ਨਾਮ ਮੇਰਾ ਭਿੰਦਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ। ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।